ਪੰਜਾਬ ਦੇ ਵਿੱਚੋਂ ਕਾਂਗਰਸ ਪਾਰਟੀ ਅੱਗੇ ਚੱਲ ਰਹੀ ਹੈ, ਆਮ ਆਦਮੀ ਪਾਰਟੀ ਦਾ ਹਜੇ ਖਾਤਾ ਨਹੀਂ ਖੁੱਲਿਆ। ਦੋ ਸੀਟਾਂ ਤੇ ਬੀਜੇਪੀ ਅੱਗੇ ਚੱਲ ਰਹੀ ਆ।
ਦੇਖੋ, ਸਾਡੇ ਸੀਐਮ ਸਾਹਿਬ ਪਹਿਲਾਂ ਕਹਿੰਦੇ ਨੇ ਵੀ ਸਾਡੀ ਜਿਹੜੀ ਆਮ ਆਦਮੀ ਪਾਰਟੀ ਆ, ਉਹ ਰੁਝਾਨਾਂ 'ਚ ਘੱਟ ਆਉਂਦੀ ਹੈ, ਸਰਕਾਰ 'ਚ ਸਿੱਧਾ ਆਉਂਦੀ ਹੈ। ਪੰਜਾਬ ਦੇ ਵਿੱਚ ਮੈਂ ਉਮੀਦ ਕਰਦਾ ਤੇ ਆਸ ਕਰਦਾ ਕਿ ਪੰਜਾਬ ਦੇ ਲੋਕਾਂ ਨੇ, ਸੰਗਰੂਰ ਦੇ ਲੋਕਾਂ ਨੇ ਜਿਹੜੇ ਸੀਐਮ ਸਾਹਿਬ ਦੇ ਕੀਤੇ ਹੋਏ ਕੰਮਾਂ ਤੇ ਇਸ ਵਾਰ ਠੱਪਾ ਲਾਇਆ, ਮੋਹਰ ਲਾਈ ਆ, ਤੇ ਉਹਦੇ ਰੁਝਾਨ ਨੇ ਜਿਹੜੇ ਨਤੀਜੇ ਨੇ ਆਮ ਆਦਮੀ ਪਾਰਟੀ ਦੇ ਬਹੁਤ ਵਧੀਆ ਆਉਣਗੇ। ਦੇਖੋ, ਜਿਹੜੀ ਪਾਰਟੀ ਦੇ ਰੁਝਾਨ ਜ਼ਿਆਦਾ ਆਉਣਗੇ, ਸੋਸ਼ਲ ਮੀਡੀਆ ਵਾਲੇ ਉਹ ਦੇਖ ਕੇ ਤਕਰੀਬਨ ਪਾਰਟੀ ਦੇ ਵਰਕਰ ਜਦੋਂ ਹੁੰਦੇ ਨੇ, ਉਹਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਜਦੋਂ ਮਿਲ ਜਾਂਦੀ ਹੈ ਉਹਨਾਂ ਨੂੰ ਕਿ ਸਾਡਾ ਜਿਹੜਾ ਅਹੁਦੇਦਾਰ ਆ ਉਹ ਅੱਗੇ ਚੱਲ ਰਿਹਾ, ਸਾਡਾ ਉਮੀਦਵਾਰ ਅੱਗੇ ਚੱਲ ਰਿਹਾ, ਤਾਂ ਉਹ ਹਜੂਮ ਇੱਕਦਮ ਜਿਹੜਾ ਇਕੱਠਾ ਹੋਣਾ। ਇੱਥੇ ਇਕੱਠ ਬਹੁਤ ਵੱਡਾ ਇਕੱਠ ਅੱਜ ਜਿਹੜਾ ਹੋਣਾ, ਕਿਉਂਕਿ ਸੰਗਰੂਰ ਸੀਟ ਦੇ ਉੱਤੇ ਪੂਰੇ ਪੰਜਾਬ ਦੀ ਜਿਹੜੀ ਅੱਜ ਨਿਗਾਹ ਟਿਕੀ ਹੋਈ ਆ।
ਕੀ ਲੱਗਦਾ, ਜਿਹੜੇ ਪੰਜਾਬ ਦੇ ਰੁਝਾਨ ਨੇ, ਦੋ ਸੀਟਾਂ ਤੇ ਬੀਜੇਪੀ ਅੱਗੇ ਚੱਲ ਰਹੀ ਆ, ਯਾਨੀ ਕਿ ਤੁਸੀਂ ਹਜੇ ਖਾਤੇ 'ਚ ਨਹੀਂ ਹੈਗੇ, ਤੁਸੀਂ ਕਹਿ ਰਹੇ ਹੋ ਕਿ ਘੰਟਾ ਅੱਧਾ ਘੰਟਾ ਵੇਟ ਕਰੋ ਵੀ ਉਸ ਤੋਂ ਬਾਅਦ ਪਤਾ ਲੱਗਣਾ।
ਜਿਨ੍ਹਾਂ ਦੇ ਮੂੰਹ ਤੇ ਜੇ ਅਟਕੀ ਹੋਈ ਆ ਕਿ ਜੇ ਫਲਾਣਾ ਜਿੱਤ ਜਾਂਦਾ, ਜੇ ਫਲਾਣਾ ਜਿੱਤ ਜਾਂਦਾ, ਅੱਜ ਉਹ ਚੀਜ਼ ਅਟਕੀ ਹੋਈ ਹੈ ਤੇ ਅੱਜ ਉਹ ਚੀਜ਼ ਜਿਹੜੀ ਆ ਕਲੀਅਰ ਹੋ ਜਾਣੀ ਆ। ਲੋਕਾਂ ਦਾ ਆਪਾਂ ਨੂੰ ਪਤਾ ਲੱਗ ਜਾਣਾ ਕਿ ਲੋਕਾਂ ਨੇ ਜਿਹੜੇ ਸੀਐਮ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ, ਪੰਜਾਬ ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ ਸੰਗਰੂਰ ਦੇ ਵਿੱਚੋਂ ਕਿੰਨਾ ਫਤਵਾ ਮਿਲਦਾ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸੋ ਕਾਊਂਟਿੰਗ ਆ ਜਿਹੜੀ ਮੈਂਬਰ ਪਾਰਲੀਮੈਂਟ ਚੋਣਾਂ ਦੀ ਲਗਾਤਾਰ ਹੋ ਰਹੀ ਆ। ਸਟਾਰਟਿੰਗ ਹੋਈ, ਬੀਜੇਪੀ ਨੂੰ ਜ਼ਿਆਦਾ ਸੀਟਾਂ ਮਿਲ ਰਹੀਆਂ ਨੇ। ਤਾਜ਼ਾ ਅਪਡੇਟ ਆ ਰਹੀ ਹੈ, ਇੰਡੀਆ ਗੱਠਜੋੜ ਪਿੱਛੇ ਚੱਲ ਰਿਹਾ। ਸੋ ਲਗਾਤਾਰ ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਦੇ ਵਿੱਚੋਂ ਕਾਂਗਰਸ ਪਾਰਟੀ ਅੱਗੇ ਚੱਲ ਰਹੀ ਆ, ਆਮ ਆਦਮੀ ਪਾਰਟੀ ਦਾ ਹਜੇ ਖਾਤਾ ਨਹੀਂ ਖੁੱਲਿਆ। ਦੋ ਸੀਟਾਂ ਤੇ ਬੀਜੇਪੀ ਅੱਗੇ ਚੱਲ ਰਹੀ ਆ। ਸੋ ਲੋਕ ਸਭਾ ਹਲਕਾ ਲੁਧਿਆਣਾ ਦੀ ਗੱਲ ਕਰਾਂਗੇ, ਜਿੱਥੇ ਰਵਨੀਤ ਬਿੱਟੂ ਅੱਗੇ ਚੱਲ ਰਹੇ ਨੇ। ਲੋਕ ਸਭਾ ਹਲਕਾ ਅੰਮ੍ਰਿਤਸਰ ਦੀ ਗੱਲ ਕਰਾਂਗੇ, ਜਿੱਥੇ ਬੀਜੇਪੀ ਦੇ ਉਮੀਦਵਾਰ ਅੱਗੇ ਚੱਲ ਰਹੇ ਨੇ। ਸੋ ਲਗਾਤਾਰ ਜਿਹੜੀ ਕਾਊਂਟਿੰਗ ਆ ਉਹ ਜਾਰੀ ਆ, ਸ਼ੁਰੂਆਤ ਹੋ ਚੁੱਕੀ ਆ, ਹੁਣ ਰੁਝਾਨ ਵੱਖੋ ਵੱਖਰੇ ਆਉਂਦੇ ਰਹਿਣਗੇ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਲਵਲੀ ਕਾਕੜਾ ਮੌਜੂਦ ਨੇ। ਲਵਲੀ ਜੀ, ਪਹੁੰਚੋ ਤੁਸੀਂ ਵੀ ਵਰਲਡ ਵਾਲ, ਕਿਵੇਂ ਲੱਗਦਾ ਰੁਝਾਨ ਆਉਣੇ ਸ਼ੁਰੂ ਹੋ ਗਏ ਪਰ ਆਮ ਆਦਮੀ ਪਾਰਟੀ ਦਾ ਹਜੇ ਖਾਤਾ ਨਹੀਂ ਖੁੱਲਿਆ?
ਦੇਖੋ, ਸਾਡੇ ਸੀਐਮ ਸਾਹਿਬ ਪਹਿਲਾਂ ਕਹਿੰਦੇ ਨੇ ਵੀ ਸਾਡੀ ਜਿਹੜੀ ਆਮ ਆਦਮੀ ਪਾਰਟੀ ਆ, ਉਹ ਰੁਝਾਨਾਂ 'ਚ ਘੱਟ ਆਉਂਦੀ ਹੈ, ਸਰਕਾਰ 'ਚ ਸਿੱਧਾ ਆਉਂਦੀ ਹੈ ਜੀ। ਤੇ ਅੱਜ ਜਿਹੜੇ ਫਸਟ ਰਾਊਂਡ ਦੇ ਨਤੀਜੇ ਨੇ, ਉਹ ਤਕਰੀਬਨ ਪਹਿਲਾ ਰਾਊਂਡ ਜਿਹੜਾ ਸ਼ੁਰੂ ਹੋ ਚੁੱਕਿਆ, ਤਕਰੀਬਨ 8:45 ਹੋ ਚੁੱਕੇ ਨੇ। 9 ਵਜੇ ਦੇ ਕਰੀਬ ਜਾਂ 9:15 ਵਜੇ ਦੇ ਕਰੀਬ ਜਿਹੜਾ ਰੁਝਾਨ ਆ ਉਹ ਆਪਾਂ ਨੂੰ ਦੇਖਣ ਦੇ ਵਿੱਚ ਮਿਲੂਗਾ ਤੇ ਵਧੀਆ ਦੇਖਣ ਦਾ ਮਿਲੂਗਾ ਆਮ ਆਦਮੀ ਪਾਰਟੀ ਦਾ।
ਠੀਕ ਹੈ ਲਵਲੀ ਜੀ, ਬਾਕੀ ਕਿਵੇਂ ਦੇਖਦੇ ਹੋ, ਇੰਡੀਆ ਗੱਠਜੋੜ ਨੂੰ ਪੂਰਾ ਝਟਕਾ ਲੱਗ ਰਿਹਾ? ਜੇ ਗੱਲਬਾਤ ਕਰੀਏ ਤਾਂ 150 175 ਸੀਟ ਤੇ ਬੀਜੇਪੀ ਚੱਲ ਰਹੀ ਆ, ਐਨਡੀਏ ਚੱਲ ਰਹੀ ਆ, ਪਰ ਇੰਡੀਆ ਗਰੁੱਪ ਆ ਜਿਹੜਾ ਉਹ ਪਿੱਛੇ ਚੱਲ ਰਿਹਾ। ਕੀ ਲੱਗਦਾ ਰੁਝਾਨ ਜਿਵੇਂ ਐਗਜ਼ਿਟ ਪੋਲ 'ਚ ਬਹੁਤ ਘੱਟ ਦਿੱਤੇ ਗਏ ਸੀ ਕਿ ਸੀਟਾਂ ਘੱਟ ਆਉਣਗੀਆਂ, ਉਵੇਂ ਦੀ ਲੱਗ ਰਿਹਾ, ਕਿਵੇਂ ਦਾ ਰਹਿਣ ਵਾਲਾ?
ਨਹੀਂ, ਦੇਖੋ, ਤਕਰੀਬਨ ਹਰੇਕ ਗੇੜ ਨੇ ਜਿਹੜੇ ਉਹਦੇ ਕਿਸੇ ਦੇ 10 ਗੇੜ ਨੇ ਤੇ ਕਿਸੇ ਦੇ 14 ਗੇੜ ਨੇ, ਕਿਸੇ ਦੇ 12 ਗੇੜ ਨੇ। ਹਜੇ ਪਹਿਲੇ ਦੂਜੇ ਗੇੜਾਂ ਦੇ ਜਿਹੜੇ ਰੁਝਾਨ ਉਹ ਚੱਲ ਰਹੇ ਨੇ, ਜਿਨ੍ਹਾਂ ਨੂੰ ਆਪਾਂ ਨਤੀਜਾ ਨਹੀਂ ਮੰਨ ਸਕਦੇ, ਕਿਉਂਕਿ ਪਹਿਲਾਂ ਜਿਸ ਤਰ੍ਹਾਂ ਕਿ ਹੁੰਦਾ, ਆਪਾਂ ਅਕਸਰ ਦੇਖਦੇ ਹਾਂ ਕਿ ਜਿਹੜੇ ਰੁਝਾਨ ਨੇ ਉਹ ਪਹਿਲਾਂ ਉੱਪਰ ਵੱਲ ਨੂੰ ਜਾਂਦੇ ਨੇ ਤੇ ਫਿਰ ਉਹ ਕਿਤੇ ਨਾ ਕਿਤੇ ਹੇਠਾਂ ਵੱਲ ਨੂੰ ਵੀ ਆਉਂਦੇ ਨੇ। ਜਿਵੇਂ ਆਪਾਂ ਪਹਿਲਾਂ ਪਿੱਛੇ ਜੇ ਵੀ ਦੇਖਿਆ ਕਿ ਬਾਈ ਇਲੈਕਸ਼ਨ ਦੇ ਵਿੱਚ ਵੀ ਆਪਾਂ ਦੇਖਿਆ ਕਿ ਉਦੋਂ ਜਿਹੜੇ ਰੁਝਾਨ ਸੀ ਪਹਿਲਾਂ ਉੱਪਰ ਨੂੰ ਵੀ ਜਾਂਦੇ ਦੇਖੇ ਤੇ ਆਪਾਂ ਥੱਲੇ ਨੂੰ ਵੀ ਆਉਂਦੇ ਦੇਖੇ।
ਤੇ ਪੰਜਾਬ ਦੇ ਵਿੱਚ ਮੈਂ ਉਮੀਦ ਕਰਦਾ ਤੇ ਆਸ ਕਰਦਾ ਕਿ ਪੰਜਾਬ ਦੇ ਲੋਕਾਂ ਨੇ, ਸੰਗਰੂਰ ਦੇ ਲੋਕਾਂ ਨੇ ਜਿਹੜੇ ਸੀਐਮ ਸਾਹਿਬ ਦੇ ਕੀਤੇ ਹੋਏ ਕੰਮਾਂ ਤੇ ਇਸ ਵਾਰ ਠੱਪਾ ਲਾਇਆ, ਮੋਹਰ ਲਾਈ ਆ, ਤੇ ਉਹਦੇ ਰੁਝਾਨ ਨੇ ਜਿਹੜੇ ਜਿਹੜੇ ਨਤੀਜੇ ਨੇ ਆਮ ਆਦਮੀ ਪਾਰਟੀ ਦੇ ਬਹੁਤ ਵਧੀਆ ਆਉਣਗੇ। ਸੰਗਰੂਰ ਸੀਟ ਤੋਂ ਜੇ ਮੈਂ ਗੱਲ ਕਰਾਂ, ਸੰਗਰੂਰ ਸੀਟ ਦਾ ਨਤੀਜਾ ਜਿਹੜਾ ਬਾਈ ਗੁਰਮੀਤ ਸਿੰਘ ਮੀਤ ਹੇਅਰ, ਜਿਨ੍ਹਾਂ ਨੂੰ ਬਹੁਤ ਵੱਡੇ ਫਤਵੇ ਦੇ ਨਾਲ ਇਸ ਵਾਰ ਲੋਕ ਜਿਹੜੇ ਜਿਤਾ ਕੇ ਇੱਥੋਂ ਭੇਜਣਗੇ।
ਜੀ,
ਤੇ ਆਪਾਂ ਤਕਰੀਬਨ ਦੇਖਦੇ ਆ ਕਿ ਰੁਝਾਨ ਜਦੋਂ ਆਉਣੇ ਸ਼ੁਰੂ ਹੋ ਗਏ, ਤੁਹਾਨੂੰ ਉੱਥੋਂ ਹੀ ਪਤਾ ਲੱਗ ਜਾਣਾ ਸੰਗਰੂਰ ਦੇ ਲੋਕਾਂ ਦਾ।
ਠੀਕ ਹੈ,
ਉਤਰਾਅ ਚੜਾਅ ਵੀ ਆਉਣਗੇ, ਨਤੀਜੇ ਵੀ ਆਉਣਗੇ।
ਠੀਕ ਹੈ,
ਪਰ ਮੈਂ ਵੱਡੀ ਇੱਕ ਗੱਲ ਸਮਝਦਾ ਮਾਝਾ ਸਾਹਿਬ, ਤੁਸੀਂ ਇੱਕ ਚੀਜ਼ ਦੇਖੋ ਕਿ ਇਸ ਵਾਰ ਪੰਜਾਬ ਦੇ ਵਿੱਚ ਸੰਗਰੂਰ ਸੀਟ ਜਿੱਥੇ ਹੌਟ ਸੀਟ ਕਿਹਾ ਜਾਂਦਾ ਸੀ, ਉੱਥੇ ਬਿਨਾਂ ਕਿਸੇ ਲੜਾਈ ਝਗੜੇ ਤੋਂ ਸੰਗਰੂਰ ਦੇ ਲੋਕਾਂ ਨੇ ਇੱਕ ਆਪਸੀ ਭਾਈਚਾਰਾ ਬਣਾ ਕੇ, ਬੂਥਾਂ ਦੇ ਉੱਤੇ ਵੀ ਦੇਖਣ ਨੂੰ ਇਸ ਵਾਰ ਮਿਲਿਆ ਕਿ ਆਪਸੀ ਭਾਈਚਾਰਾ ਦੇਖਣ ਨੂੰ ਆਪਾਂ ਨੂੰ ਮਿਲਿਆ।
ਠੀਕ ਹੈ,
ਹਰੇਕ ਪਾਰਟੀ ਦੇ ਆਪੋ ਆਪਣੇ ਵਰਕਰ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਉਹ ਆਪਦੀ ਪਾਰਟੀ ਵਾਸਤੇ ਜੀ ਤੋੜ ਮਿਹਨਤ ਕਰਦਾ ਹੈ। ਸੋ ਹਰ ਇੱਕ ਵਰਕਰ ਨੇ, ਹਰ ਇੱਕ ਜਿਹੜੇ ਆਗੂ ਨੇ, ਹਰ ਇੱਕ ਲੀਡਰ ਨੇ ਆਪਣੀ ਪੂਰੀ ਤਾਕਤ ਲਾਈ ਹੈ ਇਸ ਵਾਰ। ਸੋ ਉਸ ਤਾਕਤ ਦੇ ਮੈਂ ਕਹਿੰਦਾ ਵੀ ਜਿੰਨੇ ਜਿੰਨੇ ਜਿੰਨੀ ਜਿੰਨੀ ਮਿਹਨਤ ਕੀਤੀ ਆ, ਉਹਨੂੰ ਓਨਾ ਓਨਾ ਫਲ ਉਹਦਾ ਜ਼ਰੂਰ ਮਿਲਣਾ ਚਾਹੀਦਾ।
ਬਿਲਕੁਲ। ਪਰ ਜੇ ਦੇਖੀਏ ਵਰਕਰ ਆਮ ਆਦਮੀ ਪਾਰਟੀ ਦਾ ਹਜੇ ਕੋਈ ਨਹੀਂ ਆਇਆ, ਸੁੰਨਸਾਨ ਆ, ਤੁਸੀਂ ਉਹ ਆਏ ਹੋ ਪਹਿਲੇ, ਕੀ ਲੱਗਦਾ ਤੁਹਾਨੂੰ ਜੇ ਹੌਸਲੇ ਬੁਲੰਦ ਹੋਣਗੇ, ਇਕੱਠ ਹੋਊਗਾ, ਪਾਰਟੀ ਦੇ ਆਗੂ ਵਰਕਰ ਅਹੁਦੇਦਾਰ ਪਹੁੰਚਣਗੇ ਪੂਰੇ?
ਦੇਖੋ ਬਿਲਕੁਲ, ਪਤਾ ਕੀ ਹੁੰਦਾ, ਦੇਖੋ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਲੋਕ ਸਵੇਰੇ ਸਵੇਰੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਸਾਰੇ ਹਰੇਕ ਮਸਰੂਫ ਹੁੰਦੇ ਨੇ। ਉਹ ਪਹਿਲਾਂ ਜਿਹੜਾ ਹੁੰਦਾ ਸੀ ਇੱਕ ਹਜੂਮ ਇਕੱਠਾ ਹੋ ਕੇ ਆਉਂਦਾ ਸੀ, ਉਹ ਉਸ ਤਰ੍ਹਾਂ ਦਾ ਹੁਣ ਮੰਨ ਲਓ ਨਤੀਜੇ ਨਹੀਂ ਰਹੇ, ਕਿਉਂਕਿ ਪਹਿਲਾਂ ਇੰਟਰਨੈਟ ਸੇਵਾਵਾਂ ਦੀ ਕਿਤੇ ਨਾ ਕਿਤੇ ਘਾਟ ਰਹਿੰਦੀ ਸੀ। ਹੁਣ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਲੋਕ ਘਰਾਂ ਦੇ ਵਿੱਚ ਬੈਠ ਕੇ ਆਪਣੇ ਨਤੀਜੇ ਦਾ ਆਨੰਦ ਮਾਣਨ ਆਉਂਦੇ ਨੇ, ਪਰ ਜਦੋਂ ਉਹਨਾਂ ਨੂੰ ਲੱਗਦਾ ਵੀ ਰੁਝਾਨ ਉੱਪਰ ਨੂੰ ਆਉਂਦੇ ਨੇ, ਫਿਰ ਉਹੀ ਪਾਰਟੀ ਵਾਲੇ ਨਿਕਲ ਕੇ ਜਿਹੜੀ ਵੱਡੀ ਗਿਣਤੀ 'ਚ ਉੱਥੇ ਗੇਟ ਤੇ ਪਹੁੰਚਦੇ ਨੇ।
ਠੀਕ ਹੈ,
ਅਸੀਂ ਪੂਰੇ ਇਲਾਕੇ ਦੇ ਵਿੱਚ, ਮੇਰੀ ਧੂਰੀ ਵੀ ਡਿਊਟੀ ਰਹੀ ਆ, ਸੰਗਰੂਰ ਵੀ ਡਿਊਟੀ ਰਹੀ ਆ, ਤਕਰੀਬਨ ਹਰ ਇੱਕ ਇਲਾਕੇ ਦੇ ਵਿੱਚ ਜਾ ਕੇ ਆਪਾਂ ਨੇ ਚੋਣ ਪ੍ਰਚਾਰ ਕੀਤਾ।
ਠੀਕ ਹੈ,
ਸੋ ਸਾਨੂੰ ਇਸ ਗੱਲ ਦੀ ਪੂਰੀ ਆਸ ਹੈ, ਇਸ ਲਈ ਅਸੀਂ ਸਵੇਰੇ 6:30 ਵਜੇ ਦੇ ਇੱਥੇ ਪਹੁੰਚੇ ਹੋਏ ਹਾਂ ਕਿ ਆਮ ਆਦਮੀ ਪਾਰਟੀ ਜਿਹੜੀ ਸੰਗਰੂਰ ਤੋਂ ਬਹੁਤ ਵੱਡੀ ਲੀਡ ਦੇ ਨਾਲ ਜਿਤਾ ਕੇ ਸੀਐਮ ਸਾਹਿਬ ਦਾ ਮਾਣ ਜਿਹੜਾ ਉਹ ਰੱਖੂਗੀ।
ਜੀ।
ਤੇ ਸਾਨੂੰ ਆਸ ਹੈ ਪੂਰੀ ਕਿ ਆਮ ਆਦਮੀ ਪਾਰਟੀ ਇੱਥੋਂ ਅਸੀਂ ਸੰਗਰੂਰ ਦੀ ਸੀਟ ਆ ਜਿਹੜੀ ਉਹਨੂੰ ਪੂਰੇ।
ਬਿਲਕੁਲ। ਵੈਸੇ ਤੁਹਾਨੂੰ ਇਹ ਲੱਗਦਾ ਕਿ 10:30 11 ਵਜੇ ਜਦੋਂ ਦੇਖ ਲਿਆ ਵੀ ਪਾਰਟੀ ਅੱਗੇ ਜਾ ਰਹੀ ਹੈ ਜੀ, ਮੀਤ ਹੇਰ ਅੱਗੇ ਜਾ ਰਹੇ ਨੇ, ਜਾਂ ਜਿਹੜੇ ਵੀ ਜੇ ਸੁਖਪਾਲ ਖਹਿਰਾ ਅੱਗੇ ਜਾ ਰਹੇ ਨੇ ਤਾਂ ਕਾਂਗਰਸੀ ਆਗੂ ਇੱਥੇ ਪਹੁੰਚ ਜਾਣਗੇ, ਸਿਮਰਨਜੀਤ ਮਾਨ ਅੱਗੇ ਜਾ ਰਹੇ ਨੇ ਤਾਂ ਸਿਮਰਨਜੀਤ ਮਾਨ ਦੇ ਅਹੁਦੇਦਾਰ ਨੇ ਜਿਹੜੇ ਵਰਕਰ ਨੇ ਉਹ ਪਹੁੰਚ ਜਾਣਗੇ, ਤੇ ਜੇ ਮੀਤ ਹੇਰ ਅੱਗੇ ਹੋਣਗੇ ਤਾਂ 10 11 ਵਜੇ ਜਾਣੀ ਕਿ ਆ ਜਾਣਗੇ ਤੁਹਾਡੇ ਅਹੁਦੇਦਾਰ ਸਾਰੇ ਇੱਥੇ?
ਤਕਰੀਬਨ ਤੁਹਾਨੂੰ ਦੇਖਣ ਨੂੰ ਮਿਲਣਾ ਕਿ ਜਦੋਂ ਨੂੰ 10-11 ਦੀ ਤੁਸੀਂ ਗੱਲ ਕੀਤੀ ਆ, ਇੱਥੇ ਬਹੁਤ ਵੱਡਾ ਹਜੂਮ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਦੇਖੋ ਜਿਹੜੀ ਪਾਰਟੀ ਦੇ ਰੁਝਾਨ ਜ਼ਿਆਦਾ ਹੋਣਗੇ, ਸੋਸ਼ਲ ਮੀਡੀਆ ਵਾਲੇ ਉਹ ਦੇਖ ਕੇ ਤਕਰੀਬਨ ਪਾਰਟੀ ਦੇ ਵਰਕਰ ਜਦੋਂ ਹੁੰਦੇ ਨੇ, ਉਹਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਜਦੋਂ ਮਿਲ ਜਾਂਦੀ ਹੈ ਉਹਨਾਂ ਨੂੰ ਕਿ ਸਾਡਾ ਜਿਹੜਾ ਅਹੁਦੇਦਾਰ ਆ ਉਹ ਅੱਗੇ ਚੱਲ ਰਿਹਾ, ਸਾਡਾ ਉਮੀਦਵਾਰ ਅੱਗੇ ਚੱਲ ਰਿਹਾ, ਤਾਂ ਉਹ ਹਜੂਮ ਇੱਕਦਮ ਜਿਹੜਾ ਇਕੱਠਾ ਹੋਣਾ, ਇੱਥੇ ਇਕੱਠ ਬਹੁਤ ਵੱਡਾ ਇਕੱਠ ਅੱਜ ਜਿਹੜਾ ਹੋਣਾ, ਕਿਉਂਕਿ ਸੰਗਰੂਰ ਸੀਟ ਦੇ ਉੱਤੇ ਪੂਰੇ ਪੰਜਾਬ ਦੀ ਜਿਹੜੀ ਅੱਜ ਨਿਗਾਹ ਟਿਕੀ ਹੋਈ ਆ, ਕਿਉਂਕਿ ਸੀਐਮ ਸਾਹਿਬ ਦਾ ਇਲਾਕਾ ਕਹਿ ਲਓ, ਚਾਹੇ ਆਮ ਆਦਮੀ ਪਾਰਟੀ ਦੀ ਨੂੰ ਅਸੀਂ ਲਗਾਤਾਰ ਰਾਜਧਾਨੀ ਵੀ ਕਹਿੰਦੇ ਆ ਰਹੇ ਹਾਂ, ਅੱਜ ਇਸ ਦੇ ਉੱਤੇ ਜਿਹੜੀ ਹੌਟ ਸੀਟ ਹੈ ਤੇ ਮੰਨਿਆ ਵੀ ਗਿਆ ਇਹਨੂੰ ਹੌਟ ਸੀਟ।
ਜੀ ਠੀਕ ਹੈ।
ਪੂਰਾ ਫਸਮਾ ਮੁਕਾਬਲਾ ਜਿਹੜਾ ਇੱਥੇ ਦੇਖਣ ਨੂੰ ਆਪਾਂ ਨੂੰ ਵੀ ਮਿਲਿਆ, ਤੇ ਉਹਦੇ ਵਾਸਤੇ ਜਿਹੜੇ ਅੱਜ ਲੋਕ ਨੇ ਉਹ ਜਦੋਂ ਤੁਸੀਂ ਦੇਖਿਆ ਵੀ ਜਦੋਂ ਰੁਝਾਨ ਵੱਧ ਜਾਣੇ ਤੇ ਇੱਥੇ ਇਕੱਠ ਵੀ ਬਹੁਤ ਵੱਡਾ ਹੋਣਾ ਅੱਜ।
ਠੀਕ ਹੈ। ਬਾਕੀ ਕੀ ਲੱਗਦਾ, ਜਿਹੜੇ ਪੰਜਾਬ ਦੇ ਰੁਝਾਨ ਨੇ, ਦੋ ਸੀਟਾਂ ਤੇ ਬੀਜੇਪੀ ਅੱਗੇ ਚੱਲ ਰਹੀ ਆ, ਯਾਨੀ ਕਿ ਤੁਸੀਂ ਹਜੇ ਖਾਤੇ 'ਚ ਨਹੀਂ ਹੈਗੇ, ਤੁਸੀਂ ਕਹਿ ਰਹੇ ਹੋ ਕਿ ਘੰਟਾ ਅੱਧਾ ਘੰਟਾ ਵੇਟ ਕਰੋ ਵੀ ਉਸ ਤੋਂ ਬਾਅਦ ਪਤਾ ਲੱਗਣਾ, ਪਰ ਬੀਜੇਪੀ ਦੋ ਸੀਟਾਂ ਤੇ ਅੱਗੇ ਚੱਲ ਰਹੀ ਹੈ, ਕੀ ਲੱਗਦਾ ਬੀਜੇਪੀ ਵੀ ਸੀਟਾਂ ਲੈ ਕੇ ਜਾਊਗੀ ਇਸ ਵਾਰ?
ਦੇਖੋ, ਸਾਨੂੰ ਤਾਂ ਕਿਸੇ ਸੀਟ ਦੀ ਉਮੀਦ ਨਹੀਂ, ਕਿਸੇ ਵੀ ਸੀਟ ਦੀ ਉਮੀਦ ਨਹੀਂ।
ਜੀ,
ਠੀਕ ਹੈ, ਕੁਝ ਰਾਊਂਡ ਹੁੰਦੇ ਨੇ, ਜਿਵੇਂ ਸ਼ਹਿਰੀ ਜਿਹੜੇ ਰਾਊਂਡ ਨੇ ਉਹਨਾਂ ਦੇ ਵਿੱਚ ਸ਼ਹਿਰੀ ਜਿਹੜੀ ਵੋਟ ਹੈ ਇਸ ਵਾਰ ਆਪਾਂ ਨੂੰ ਵੀ ਪਤਾ ਵੀ ਉਹ ਰਾਮ ਮੰਦਰ ਦੇ ਮੁੱਦੇ ਨੂੰ ਲਾ ਕੇ ਲੈ ਲਓ ਜਾਂ ਜਿਹੜਾ ਹਿੰਦੂ ਚਿਹਰੇ ਸੀਗੇ ਉਹਦੀ ਵੋਟ ਬੈਂਕ ਆਪਾਂ ਜੇ ਆਪਾਂ ਗਿਣ ਲਈਏ ਵੀ ਸ਼ਹਿਰਾਂ ਦੇ ਵਿੱਚੋਂ ਉਸ ਦੀ ਜਿਹੜੀ ਲੀਡ ਆ ਉਹ ਇੱਕਦਮ ਉੱਪਰ ਜਾ ਸਕਦੀ ਆ।
ਜੀ,
ਤੇ ਜਦੋਂ ਰੁਝਾਨ ਆਪਣੇ ਜਦੋਂ ਜਿਹੜੇ ਗੇੜ ਪਿੰਡਾਂ ਦੇ ਜਦੋਂ ਸ਼ੁਰੂ ਹੋ ਗਏ, ਹੋ ਸਕਦਾ ਵੀ ਬੀਜੇਪੀ ਉੱਥੋਂ ਡਾਊਨ ਜਾ ਕੇ ਉੱਥੋਂ ਕਿਸੇ ਹੋਰ ਤਰ੍ਹਾਂ ਦੇ ਜਿਹੜੇ ਹੋਰ ਪਾਰਟੀ ਦੇ ਕੈਂਡੀਡੇਟ ਅੱਗੇ ਆ ਸਕਦੇ ਨੇ।
ਠੀਕ ਹੈ, ਬਿਲਕੁਲ। ਲੋਕ ਸਭਾ ਹਲਕਾ ਸੰਗਰੂਰ ਦੀ ਗੱਲ ਕਰਾਂਗੇ। ਸਿਮਰਨਜੀਤ ਸਿੰਘ ਮਾਨ ਦੀ ਵੇਵ ਲਗਾਤਾਰ ਚੱਲ ਰਹੀ ਸੀ ਕਿ ਸਿਮਰਨਜੀਤ ਸਿੰਘ ਮਾਨ ਵੀ ਜਿੱਤ ਸਕਦੇ ਨੇ। ਹੁਣ ਜਦੋਂ ਪਹਿਲੇ ਰੁਝਾਨ ਆਉਣਗੇ ਆਪਾਂ ਨੂੰ ਪਤਾ ਲੱਗਣਾ ਕਿ ਸਟਾਰਟਿੰਗ 'ਚ ਕਿਹੜਾ ਅੱਗੇ ਆਉਂਦਾ। ਕੀ ਲੱਗਦਾ ਤੁਹਾਨੂੰ?
ਫਿਲਹਾਲ ਤੁਸੀਂ ਦੇਖਿਆ ਹੀ ਆ ਸੰਗਰੂਰ ਵਾਸੀਆਂ ਦੇ ਜਿਨ੍ਹਾਂ ਨੇ ਵੋਟ ਪਾਈ ਹੈ ਤੇ ਜਿਨ੍ਹਾਂ ਨੇ ਨਹੀਂ ਵੀ ਪਾਈ, ਉਹਨਾਂ ਦੇ ਵਿਚਾਲੇ ਵੀ ਅੱਜ ਜਿਨ੍ਹਾਂ ਦੇ ਮੂੰਹ ਦੇ ਉੱਤੇ ਜੇ ਅਟਕੀ ਹੋਈ ਹੈ, ਜਿਨ੍ਹਾਂ ਦੇ ਮੂੰਹ ਤੇ ਜੇ ਅਟਕੀ ਹੋਈ ਆ ਕਿ ਜੇ ਫਲਾਣਾ ਜਿੱਤ ਜਾਂਦਾ, ਜੇ ਫਲਾਣਾ ਜਿੱਤ ਜਾਂਦਾ, ਅੱਜ ਉਹ ਚੀਜ਼ ਅਟਕੀ ਹੋਈ ਹੈ ਤੇ ਅੱਜ ਉਹ ਚੀਜ਼ ਜਿਹੜੀ ਹੈ ਕਲੀਅਰ ਹੋ ਜਾਣੀ ਆ।
ਠੀਕ ਹੈ।
ਲੋਕਾਂ ਦਾ ਆਪਾਂ ਨੂੰ ਪਤਾ ਲੱਗ ਜਾਣਾ ਕਿ ਲੋਕਾਂ ਨੇ ਜਿਹੜੇ ਸੀਐਮ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ, ਪੰਜਾਬ ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ ਸੰਗਰੂਰ ਦੇ ਵਿੱਚੋਂ ਕਿੰਨਾ ਫਤਵਾ ਮਿਲਦਾ।
ਠੀਕ ਹੈ।
ਆਪਾਂ ਨੂੰ ਗਰਾਊਂਡ ਜ਼ੀਰੋ ਤੋਂ ਅੱਜ ਪਤਾ ਲੱਗ ਹੀ ਜਾਣਾ।
ਜੀ ਜੀ,
ਬਹੁਤ ਵੱਡੀ ਜਿਹੜੀ ਲੰਮੀ ਉਡੀਕ ਸੀ ਪੰਜਾਬ ਦੇ ਲੋਕਾਂ ਨੂੰ ਕਿ ਸੰਗਰੂਰ ਸੀਟ ਦਾ ਜਿਹੜਾ ਰੁਝਾਨ ਆਪਾਂ ਨੂੰ ਸਪੈਸ਼ਲੀ ਦੇਖਣ ਦੇ ਲਈ ਅੱਜ ਲੋਕ ਉਤਾਵਲੇ ਹੋਏ ਬੈਠੇ ਨੇ, ਅੱਜ ਉਹ ਰੁਝਾਨ ਆਪਾਂ ਨੂੰ ਬੜੇ ਅੱਛੇ ਦੇਖਣ ਨੂੰ ਮਿਲਣਗੇ।
ਠੀਕ ਹੈ। ਹਾਂ, ਠੀਕ ਹੈ। ਰਮਨ ਜੀ, ਕਿਵੇਂ ਲੱਗਦਾ, ਹੌਸਲੇ ਬੁਲੰਦ ਨੇ, ਮੀਤ ਹੇਰ ਜਿੱਤ ਸਕਦੇ ਨੇ? ਕੀ ਲੱਗਦਾ, ਹਜੇ ਪਹਿਲੇ ਰੁਝਾਨਾਂ 'ਚ ਤਾਂ ਆਮ ਆਦਮੀ ਪਾਰਟੀ ਬਾਹਰ ਆ, ਜ਼ੀਰੋ ਤੇ ਆ ਹਜੇ।
ਨਹੀਂ, ਬਿਲਕੁਲ ਹੌਸਲੇ ਬੁਲੰਦ ਨੇ ਜੀ ਤੇ ਚੜ੍ਹਦੀ ਕਲਾ ਦੇ ਵਿੱਚ ਹਮੇਸ਼ਾ ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰ, ਅਹੁਦੇਦਾਰ ਤੇ ਲੀਡਰ ਸਾਹਿਬਾਨ ਰਹਿੰਦੇ ਨੇ ਤੇ ਪੰਜਾਬ ਦੀ ਜਿਹੜੀ ਚੜ੍ਹਦੀ ਕਲਾ ਅਸੀਂ ਲੈ ਕੇ ਚੱਲੇ ਹੋਏ ਹਾਂ, ਰੰਗਲੇ ਪੰਜਾਬ ਦਾ ਸੁਪਨਾ ਸਾਡੇ ਮਾਣਯੋਗ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਲਿਆ ਗਿਆ, ਉਹਨੂੰ ਅਸੀਂ 100% ਅਸੀਂ ਖਰੇ ਉਤਰਾਂਗੇ ਉਸ ਦੇ ਉੱਪਰ।
ਜੀ ਜੀ ਜੀ, ਠੀਕ ਹੈ।
ਤੇ ਪਹਿਲੇ ਐਸੇ ਮੁੱਖ ਮੰਤਰੀ ਸਾਹਿਬ ਨੇ ਜਿਨ੍ਹਾਂ ਨੇ ਆਪਣੇ ਜ਼ੁਬਾਨ ਦੇ ਵਿੱਚੋਂ ਇਹ ਗੱਲ ਕੱਢੀ ਆ ਕਿ ਜੇਕਰ 2 ਸਾਲ ਦੇ ਕੰਮ ਤੁਹਾਨੂੰ ਪਸੰਦ ਆਏ ਨੇ ਤਾਂ ਤੁਸੀਂ ਮੋਹਰ ਲਾਇਓ, ਅਗਰ ਨਹੀਂ ਆਏ ਤਾਂ ਸਾਨੂੰ ਵੋਟ ਨਾ ਪਾਇਓ।
ਠੀਕ ਹੈ।
ਐਸਾ ਮੈਂ ਅੱਜ ਤੱਕ ਕੋਈ ਲੋਕ ਨੇਤਾ ਨਹੀਂ ਦੇਖਿਆ ਹੈਗਾ ਜਿਹੜੇ ਸੱਚੇ ਦਿਲੋਂ ਜਿਹੜੇ ਸਾਡੀ ਲੋਕਾਂ ਨੂੰ ਪਿਆਰ ਕਰਦੇ ਨੇ।
ਠੀਕ ਹੈ। ਪਰ ਸੀਐਮ ਭਗਵੰਤ ਮਾਨ ਦੀ ਵੇਵ ਚੱਲਦੀ ਘੱਟ ਨਜ਼ਰ ਆ ਰਹੀ ਆ, ਕਿਉਂਕਿ ਸਟਾਰਟਿੰਗ ਰੁਝਾਨ ਕਾਂਗਰਸ ਅੱਗੇ ਆ, ਬੀਜੇਪੀ ਦੂਜੇ ਨੰਬਰ ਤੇ ਆ, ਆਮ ਆਦਮੀ ਪਾਰਟੀ ਦਾ ਖਾਤਾ ਨਹੀਂ ਖੁੱਲਿਆ ਤੇ ਕਿਤੇ ਨਾ ਕਿਤੇ ਲੱਗਦਾ ਆਗੇ ਰੁਝਾਨ ਜੀ।
ਚਾਰ ਸੀਟਾਂ ਦਾ ਰੁਝਾਨ ਆ ਗਿਆ, ਚਾਰ ਸੀਟਾਂ ਦਾ ਰੁਝਾਨ ਆ ਗਿਆ ਆਪਣੇ। ਚਾਰ ਸੀਟਾਂ ਦੇ ਜਿਹੜੇ ਰੁਝਾਨ ਤੁਸੀਂ ਦੇਖ ਸਕਦੇ ਹੋ ਕਿ ਚਾਰ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਹੈ ਜਿਹੜੀ ਅੱਗੇ ਚੱਲ ਰਹੀ ਹੈ।
ਠੀਕ ਹੈ।
ਮੈਂ ਤੁਹਾਨੂੰ ਕਿਹਾ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਆ ਉਹ ਨਤੀਜਿਆਂ 'ਚ ਘੱਟ ਆਉਂਦੀ ਆ, ਰੁਝਾਨਾਂ 'ਚ ਘੱਟ ਆਉਂਦੀ ਆ, ਤਕਰੀਬਨ ਸਿੱਧਾ ਸਰਕਾਰ 'ਚ ਹੀ ਆਉਂਦੀ ਆ।
ਠੀਕ ਹੈ।
ਸੋ ਨਤੀਜੇ ਨੇ ਜਿਹੜੇ ਉਹ ਬਹੁਤ ਅੱਛੇ ਆਉਣੇ ਸ਼ੁਰੂ ਹੋ ਗਏ ਨੇ।
ਚਾਰ ਸੀਟਾਂ ਤੇ ਆਪਾਂ ਦੇਖਾਂਗੇ ਕਾਂਗਰਸ ਅੱਗੇ ਚੱਲ ਰਹੀ ਹੈ ਤੇ ਚਾਰ ਸੀਟਾਂ ਦੇ ਉੱਤੇ ਜਿਹੜੀ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ। ਤੇ ਹੁਣ ਉਹ ਲਗਾਤਾਰ ਆਪਾਂ ਦੇਖਦੇ ਕਿਹੜੀ ਕਿਹੜੀ ਸੀਟਾਂ ਤੇ ਅੱਗੇ ਚੱਲ ਰਹੀ ਹੈ।
ਠੀਕ ਹੈ।
ਬਿਲਕੁਲ।
ਬਿਲਕੁਲ ਜੀ, ਸੋ ਲਗਾਤਾਰ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਲੋਕ ਸਭਾ ਹਲਕਾ ਸੰਗਰੂਰ ਦੀ ਜਿਹੜੀ ਕਾਊਂਟਿੰਗ ਆ ਉਹ ਹੋ ਰਹੀ ਆ ਧੂਰੀ ਦੇ ਵਰਡਵਾਲ ਕਾਲਜ ਵਿਖੇ ਅਤੇ ਵਿਧਾਨ ਸਭਾ ਦੇ ਤਿੰਨ ਹਲਕਿਆਂ ਦੀ ਬਰਨਾਲਾ 'ਚ ਹੋ ਰਹੀ ਆ। ਇੱਥੇ 6 ਹਲਕਿਆਂ ਦੀ ਧੂਰੀ 'ਚ ਹੋ ਰਹੀ ਆ। ਸੋ ਲਗਾਤਾਰ ਜਿਹੜੇ ਰੁਝਾਨ ਨੇ ਉਹ ਆਉਣੇ ਸ਼ੁਰੂ ਹੋ ਚੁੱਕੇ ਨੇ। ਪੰਜਾਬ ਦੇ ਵਿੱਚੋਂ ਕਾਂਗਰਸ ਪਾਰਟੀ ਅੱਗੇ ਚੱਲ ਰਹੀ ਆ ਤੇ ਆਮ ਆਦਮੀ ਪਾਰਟੀ ਵੀ ਕਈ ਸੀਟਾਂ ਤੇ ਅੱਗੇ ਚੱਲ ਰਹੀ ਆ, ਬੀਜੇਪੀ ਦੋ ਸੀਟਾਂ ਤੇ ਅੱਗੇ ਚੱਲ ਰਹੀ ਹੈ। ਸੋ ਲਗਾਤਾਰ ਜਿਹੜੀ ਪਲ ਪਲ ਦੀ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.